ਬਾਰ-ਬਾਰ ਜਪੋ, ਬਾਰ-ਬਾਰ ਜਪੋ। 10 ਦਫਾ ਵਾਹਿਗੁਰੂ ਆਖੋ, ਚਲੋ ਇੱਕ ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ। ਜਪੀ ਜਾਓ, ਜਪੀ ਜਾਓ, ਮਿਹਨਤ ਕਰੀ ਜਾਓ। ਜਿਸ ਵਕਤ ਮਨ ਪੂਰਾ ਹੋਇਆ, ਸਾਵਧਾਨੀ ਪੂਰੀ ਹੋਈ, ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ ਹੈ। ਭਲਾ ਕਰਮ ਮਨ ਨਾਲ ਹੁੰਦਾ ਹੀ ਨਹੀਂ, ਕਰਦੇ ਹੀ ਨਹੀਂ ਲੋਕੀ, ਪੂਰਾ ਮਨ ਉਹਦੇ ਚ ਆਉਂਦਾ ਹੀ ਨਹੀਂ। ਇੱਕ ਥੋੜੀ, ਹਰ ਸ਼ਹਿਰ ਦੇ ਹਰ ਮਨੁੱਖ ਨੇ ਕਿਹਾ ਮੈਨੂੰ, ਕੀ ਕਰੀਏ ਗਿਆਨੀ ਜੀ, ਬਾਣੀ ਤੇ ਪੜ੍ਹਦਿਆਂ ਮਨ ਤੇ ਜੁੜਦਾ ਹੀ ਨਹੀਂ, ਵਾਹਿਗੁਰੂ ਵਾਹਿਗੁਰੂ ਜਪਦਿਆਂ ਮਨ ਤੇ ਜੁੜਦਾ ਹੀ ਨਹੀਂ, ਮਨ ਤੇ ਆਉਂਦਾ ਹੀ ਨਹੀਂ। ਗੁਰਦੁਆਰੇ ਬੈਠੇ ਹੁੰਦੇ ਆ, ਨਿਮਖ ਮਾਏ ਚਾਰ ਕੁੰਠ ਫਿਰ ਆਵੇ, ਮਨ ਤੇ ਇੰਜ ਆਉਂਦਾ। ਸੰਧਿਆ ਦਾ ਵਕਤ ਸੀ, ਸੁਲਤਾਨਪੁਰ ਦੀ ਗੱਲ ਹੈ, ਤੇ ਸੁਲਤਾਨਪੁਰ ਦਾ ਨਵਾਬ ਘੋੜੇ ਤੇ ਅਸਵਾਰ ਲੰਘਿਆ। ਕੀ ਦੇਖਦਾ?